ਇੱਕ ਵੱਡੀ ਖਬਰ ਆ ਰਹੀ ਹੈ ਕਿ ਹਲਕਾ ਅਮਰਗੜ੍ਹ ਤੋਂ ਅਕਾਲੀ ਦਲ ਦੇ ਉਮੀਦਵਾਰ ਨੂੰ ਟਿਕਟ ਦੇਣ ਦੀ ਨਾਰਾਜ਼ਗੀ ਤੋਂ ਬਾਅਦ ਇੱਕ ਅਕਾਲੀ ਸੀਨੀਅਰ ਆਗੂ ਵੱਲੋਂ ਜਿੱਥੇ ਅਸਤੀਫਾ ਦੇ ਦਿੱਤਾ ਗਿਆ ਹੈ, ਉੱਥੇ ਹੀ ਆਉਣ ਵਾਲੇ ਦਿਨਾਂ ਵਿੱਚ ਕੁਝ ਵੱਡਾ ਫੈਸਲਾ ਵੀ ਲੈਣਗੇ। ਆਓ ਗੱਲ ਕਰਦੇ ਹਾਂ ਇਹਨਾਂ ਨਾਲ ਕਿ ਆਖਿਰਕਾਰ ਕੀ ਮਜਬੂਰੀਆਂ ਰਹੀਆਂ ਨੇ। ਕੀ ਲੱਗਦਾ ਤੁਹਾਨੂੰ ਜੀ ਅਸਤੀਫਾ ਦੇਣ ਦੇ ਮਕਸਦ?
ਅਸਤੀਫਾ ਦੇਣ ਦਾ ਮੇਨ ਕਾਰਨ ਕੀ ਆ, ਜੋ ਸ਼੍ਰੋਮਣੀ ਅਕਾਲੀ ਦਲ ਨੇ ਸਾਡੇ ਇੱਥੇ ਕੈਂਡੀਡੇਟ ਦਿੱਤਾ, ਉਹਦੇ ਜੋ ਲੋਕਾਂ ਦੀ ਆਵਾਜ਼ ਸੀ ਸਾਰੀ ਉਲਟ ਸੀ। ਤੇ ਕਿਸੇ ਟਾਈਮ ਪਾਰਟੀ ਵੀ ਹੰਗਾਰਾ ਭਰਦੀ ਸੀ ਵੀ ਅਸੀਂ ਲੋਕਾਂ ਦੀਆਂ ਭਾਵਨਾਵਾਂ ਦੇ ਹਿਸਾਬ ਨਾਲ ਫੈਸਲਾ ਲਵਾਂਗੇ, ਪਰ ਉਹਨਾਂ ਨੇ ਕਿਸੇ ਦੀ ਭਾਵਨਾਵਾਂ ਨੂੰ ਦੇਖਿਆ। ਇਹ ਜੋ ਸਾਡੇ ਕੈਂਡੀਡੇਟ ਆ, ਇਹਨੇ ਬਹੁਤ ਮਤਲਬ ਲੋਕਾਂ ਨਾਲ ਧੱਕੇਸ਼ਾਹੀ ਕੀਤੀ ਆ ਤੇ ਲੋਕ ਬਹੁਤ ਦੁਖੀ ਨੇ। ਤੇ ਇਹਦੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਰਿਜ਼ਲਟ ਵੀ ਮਿਲਣਗੇ। ਦੋ ਹਜ਼ਾਰ ਇਲੈਕਸ਼ਨ ਜਲਦੀ ਆ, ਉਹ 'ਚ ਤੁਹਾਨੂੰ ਪਤਾ ਹੀ ਲੱਗ ਜਾਣਾ ਵੀ ਇਹਦਾ ਹਾਲ ਕੀ ਹੋਣਾ।
ਕੀ ਕਹਿ ਸਕਦੇ ਹਾਂ ਕਿ ਪਾਰਟੀ ਤੋਂ ਨਾਰਾਜ਼ ਹੋ ਕੇ ਜਿਹੜਾ ਹੈਗਾ ਅਸਤੀਫਾ?
ਨਾਰਾਜ਼ਗੀ ਦੇਖੋ, ਜਦੋਂ ਕੋਈ ਆਪਾਂ ਪਾਰਟੀ, ਇੱਕ ਐਮਐਲਏ ਜਿਹੜਾ ਪਾਰਟੀ ਦਾ ਚਿਹਰਾ ਹੁੰਦਾ, ਜਦੋਂ ਇੱਕ ਚਿਹਰਾ ਮਾੜਾ ਆ ਗਿਆ, ਅਸੀਂ ਸਾਡੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ ਵੀ ਅਸੀਂ ਇਹੋ ਜਿਹੇ ਇਨਸਾਨ ਦਾ ਸਾਥ ਦੇ ਸਕੀਏ। ਤੇ ਅਸੀਂ ਆਪਣੇ ਸਾਰੇ ਵਰਕਰਾਂ, ਆਪਣੇ ਮਿੱਤਰਾਂ ਦੋਸਤਾਂ ਨਾਲ, ਸਾਥੀਆਂ ਨਾਲ ਸਲਾਹ ਕਰਕੇ ਇਹ ਕਦਮ ਚੱਕਿਆ।
ਤੁਸੀਂ ਮਾਲਵਾ ਜ਼ੋਨ ਦੋ ਦੇ ਯੁਵਾ ਦੇ ਅ, ਅ, ਜਨਰਲ ਸਕੱਤਰ ਹੋ, ਕੀ ਲੱਗਦਾ ਹੈ ਕੋਈ ਨਾਰਾ ਕਿ ਅਕਾਲੀ ਦਲ ਸੁਖਬੀਰ ਬਾਦਲ ਨੇ ਕਿਹਾ ਸੀ ਕਿ ਸਿਰਫ ਜਿਹੜਾ ਹੈਗਾ ਨੌਜਵਾਨਾਂ ਨੂੰ, ਯੁਵਾ ਨੂੰ ਹੀ ਅੱਗੇ ਆਉਣਾ ਦਿੱਤਾ ਜਾਏਗਾ, ਸੀਟਾਂ ਦਿੱਤੀਆਂ ਜਾਣਗੀਆਂ, ਕੀ ਲੱਗਦਾ ਉਹ ਪੂਰਾ ਹੋਇਆ?
ਕਿਹਾ ਜ਼ਰੂਰ ਸੀ, ਪਰ ਤੁਸੀਂ ਦੇਖੀ ਆ ਲਿਸਟ, ਜੋ ਪੁਰਾਣੇ ਚਿਹਰੇ ਸੀ ਉਹੀ ਲੋਕਾਂ ਤੇ ਥੋਪੇ ਗਏ ਨੇ। ਮੈਂ ਨਹੀਂ ਸਮਝਦਾ ਕੋਈ ਜ਼ਿਆਦਾ ਦੋ ਚਾਰ ਛੱਡ ਕੇ ਕੋਈ ਇੰਨੀ ਕੁ ਤਾਂ ਚੇਂਜ ਹਰ ਵਾਰ ਹਰੇਕ ਪਾਰਟੀ ਇਹ ਕਰਦੀ ਆ, ਕੋਈ ਵੱਡੀ ਚੇਂਜ ਇਹਨਾਂ ਨੇ ਕੀਤੀ ਨਹੀਂ। ਕਹਿੰਦੇ ਜ਼ਰੂਰ ਸੀ, ਪਰ ਕੋਈ ਮਤਲਬ ਮੈਨੂੰ ਨਹੀਂ ਲੱਗਦਾ ਵੀ ਕੋਈ ਬਹੁਤ ਵੱਡਾ ਇਹਨਾਂ ਨੇ ਕੋਈ ਚੇਂਜ ਕੀਤੀ ਆ।
ਆਉਣ ਵਾਲੇ ਦਿਨਾਂ 'ਚ ਕੋਈ ਵੱਡਾ ਫੈਸਲਾ?
ਆਉਣ ਵਾਲੇ ਦਿਨਾਂ 'ਚ ਆਪਦੇ ਸਾਥੀਆਂ ਨਾਲ ਸਲਾਹ ਕਰਕੇ, ਜੋ ਵੀ ਆਪਣੇ ਹਲਕੇ ਦੇ ਮੇਰੇ ਮਿੱਤਰ ਦੋਸਤ ਸਾਥੀ ਜੋ ਵੀ ਸਲਾਹ ਦੇਣਗੇ, ਉਸ ਹਿਸਾਬ ਨਾਲ ਅਸੀਂ ਫੈਸਲਾ ਕਰਾਂਗੇ ਤੇ ਤੁਹਾਨੂੰ ਇਸ ਤੋਂ ਬਹੁਤ ਜਲਦ ਜਾਣੂ ਕਰਾਵਾਂਗੇ।